ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਪੰਜਾਬੀ ਹੋਣ ਦੇ ਨਾਤੇ ਸ਼ੇਅਰ ਤੇ ਲਾਈਕ ਕਰਨ ਦਾ ਫਰਜ਼ ਬਣਦਾ ਤੇ ਵੀਰ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਲਿਖੋ। ਕਿਉਂ? ਕਿਉਂਕਿ ਜਦੋਂ ਕੋਈ ਪੰਜਾਬੀ ਭਰਾ ਕੰਮ ਕਰਦਾ ਤਾਂ ਆਪਣਾ ਹੱਕ ਬਣਦਾ ਵੀ ਆਪਾਂ ਵੀਰ ਦਾ ਸਾਥ ਦਈਏ ਤਾਂ ਜੋ ਵੀਰ ਦਾ ਕੰਮ ਹੋਰ ਵੱਧ ਸਕੇ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਜ਼ਿਮੀਂਦਾਰ ਫੈਮਿਲੀ ਦੇ ਨਾਲ, ਜਿਨ੍ਹਾਂ ਨੇ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾਉਣ ਦਾ ਕਦਮ ਚੁੱਕਿਆ। ਜਿਹੜੇ ਕਹਿੰਦੇ ਨੇ ਵੀ ਮੱਝਾਂ ਵਿੱਚੋਂ ਕੁਝ ਨਹੀਂ ਬਚਦਾ, ਉਹ ਆਹ ਵੀਡੀਓ ਪੂਰੀ ਵੇਖੋ ਕਿਵੇਂ ਇੱਕ ਜ਼ਿਮੀਂਦਾਰ ਫੈਮਿਲੀ ਮਿਲ ਕੇ ਕੰਮ ਕਰ ਰਹੀ ਹੈ, ਕਿਉਂਕਿ ਮਹਿੰਗਾਈ ਦੇ ਜ਼ਮਾਨੇ ਵਿੱਚ ਜੇ ਆਪਾਂ ਮਿਲ ਕੇ ਕੰਮ ਕਰੀਏ ਤਾਂ ਬਹੁਤ ਕੁਝ ਹੋ ਸਕਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੱਝਾਂ ਦੇ ਦੁੱਧ ਦਾ ਬਣਦਾ ਮੁੱਲ ਨਹੀਂ ਮਿਲ ਰਿਹਾ, ਪਰ ਜ਼ਿਮੀਂਦਾਰ ਪਰਿਵਾਰ ਨੇ ਮਿਲ ਕੇ ਹੱਲ ਕੱਢ ਲਿਆ। ਚਲੋ ਗੱਲਬਾਤ ਕਰਦੇ ਹਾਂ ਵੀ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ। ਇੰਨੇ ਤੁਸੀਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਚਲੋ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ, ਆਜੋ। ਲਓ ਜੀ ਬਾਈ, ਆਪਾਂ ਗੁਰਚਰਨ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਇਹਨਾਂ ਦੇ ਮਾਈਂਡ ਦੇ ਵਿੱਚ ਇਹ ਜਿਹੜਾ ਕਨਸੈਪਟ ਹੈ ਕਿੱਥੋਂ ਆਇਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਗੁਰਚਰਨ ਵੀਰ?
ਠੀਕ ਹੈ ਜੀ, ਵਧੀਆ ਵੀਰੇ।
ਠੀਕ ਹੈ ਜੀ। ਪਿੰਡ ਕਿਹੜਾ ਵੀਰੇ ਆਪਣਾ ਪਹਿਲਾਂ ਇਹ?
ਪਿੰਡ ਕਾਲਕੀ ਵੀਰੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਭੀਖੀ ਰੋਡ ਦੇ ਉੱਤੇ।
ਹਾਂਜੀ ਹਾਂਜੀ, ਭਿੱਖੀ ਰੋਡ ਦੇ ਉੱਪਰ ਜੀ।
ਭੀਖੀ ਰੋਡ ਦੇ ਉੱਤੇ, ਠੀਕ ਹੈ ਜੀ। ਮੱਝਾਂ ਦਾ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਆਪਣਾ ਹੋ ਗਏ ਦਸ ਸਾਲ ਜੀ।
ਠੀਕ ਹੈ ਜੀ। ਖੋਆ?
ਖੋਆ ਜੀ ਆਪਾਂ ਜੀ ਆ ਕੇ ਨਵਾਂ ਪ੍ਰੋਜੈਕਟ ਲਾਇਆ ਜੀ, ਆਪਾਂ ਵੀ ਖੋਆ ਮੰਨ ਕੇ ਚੱਲ ਉਹ ਕਰਨਾ ਜੀ। ਵੀ ਕੱਢ ਕੇ ਵੇਚਿਆ ਕਰੀਏ, ਆਪਾਂ ਨੂੰ ਜ਼ਿਆਦਾ ਆਮਦਨ ਹੋਵੇ ਜੀ।
ਠੀਕ ਹੈ। ਠੀਕ ਹੈ ਜੀ। ਕਿਵੇਂ ਹੈ ਮਾਈਂਡ ਦੇ ਵਿੱਚ ਵੀ ਆਪਾਂ ਖੋਆ ਕੱਢ ਕੇ ਵੇਚਿਆ ਕਰੀਏ?
ਬਸ ਜੀ ਐਂ ਦੇਖੇ ਜਾਂ ਆਪ ਲਿਆਉਣੇ ਕਰਦੇ ਨੇ ਵੀ ਉਹੀ ਚੀਜ਼ ਆਪਾਂ ਨੂੰ ਨਹੀਂ ਮਿਲਦੀ, ਇਹਦੇ ਕਰਕੇ ਵੀ ਆਪਾਂ ਆਪਦਾ ਆਪ ਕੰਮ ਤੋਰੀਏ ਨਾ ਆਪਣਾ ਦੁੱਧ ਦੀ ਬਚਤ ਵਧੀਆ ਹੋਵੇ, ਆਪਾਂ ਤਾਂ ਆਪਦਾ ਉਹ ਕੰਮ ਕਰੀਏ।
ਠੀਕ ਆ। ਠੀਕ ਆ। ਮੁਨਾਫਾ ਹੈ ਨਹੀਂ ਦੁੱਧ ਵੇਚਣ ਦੇ ਵਿੱਚ ਉਹਨਾਂ ਜਾਂ ਫਿਰ?
ਐਂ ਤਾਂ ਹੈਗਾ ਜੀ, ਉਹ ਗੱਲ ਨਹੀਂ ਹੈਗੀ ਜੀ, ਕਿਤੇ ਫੈਂਟ ਦੇ ਹਿਸਾਬ ਨਾਲ ਜੀ ਕਿੱਥੇ ਆਪਣਾ ਆਪਦੀ ਚੀਜ਼ ਤਿਆਰ ਕਰਕੇ ਸ਼ੁੱਧ ਕਰਕੇ ਵੇਚੀ ਜੀ, ਫਰਕ ਹੈ ਜੀ।
ਠੀਕ ਆ। ਦੁੱਧ ਇੰਨਾ ਕਿੱਥੋਂ ਆਊਗਾ ਬਾਈ?
ਦੁੱਧ ਆਪਣੇ ਕੋਲੇ ਪਸ਼ੂ ਹੈਗਾ ਜੀ, ਬਾਕੀ ਤੁਸੀਂ ਆਪ ਦਿਖਾ ਸਕਦੇ ਹੋ।
ਕਿੰਨੀਆਂ ਮੱਝਾਂ ਨੇ ਆਪਣੇ ਕੋਲੇ?
ਆਪਣੇ ਕੋਲ ਹੈਗੇ ਜੀ ਸਾਰੇ ਵੀਹ ਨਗ ਜੀ।
ਵੀਹ ਨਗ। ਆਜੋ ਵੀ ਆਪਾਂ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਮੱਝਾਂ ਦਿਖਾ ਦਈਏ, ਕਿਉਂਕਿ ਵੀਰਾਂ ਨੂੰ ਆਇਆ ਹੁੰਦਾ ਨਾ ਵੀ ਯਾਰ ਦੁੱਧ ਇਹ ਜਾਲੀ ਜੁੱਲੀ ਲੈ ਕੇ ਆਉਣਗੇ ਖੋਆ ਕਿਤੋਂ ਨਾ।
ਹਾਂਜੀ।
ਕਿੰਨਾ ਖੋਆ ਹੋ ਜਾ ਕਰੂ ਬਾਈ ਜੀ ਆਪਣੇ ਕੋਲੇ ਜੀ?
ਆਪਣੇ ਕੋਲ ਜੀ ਕਾਊਂਟਰ ਦੁੱਧ ਮੰਨ ਕੇ ਚੱਲੋ ਜੀ ਹੋ ਜਾ ਕੋਈ ਵੀਹ ਪੱਚੀ ਕਿਲੋ ਡੇਲੀ ਦਾ ਆਪਣੇ ਕੋਲ ਜੀ।
ਵੀਹ ਪੱਚੀ ਕਿਲੋ।
ਹਾਂਜੀ।
ਲਓ ਜੀ ਬਾਈ ਜੀ, ਦੇਖ ਸਕਦੇ ਹੋ ਨਾ, ਇਹ ਬਾਈ ਦੀਆਂ ਮੱਝਾਂ ਨੇ ਤੇ ਗਾਵਾਂ ਨੇ ਨਾ।
ਹਾਂਜੀ।
ਖੋਆ ਮਿਲੂਗਾ ਜੀ ਤੁਹਾਨੂੰ ਮੱਝਾਂ ਦਾ।
ਹਾਂਜੀ।
ਨਾ ਦੇਖ ਸਕਦੇ ਹੋ ਬਾਈ ਜੀ, ਮੱਝਾਂ ਦੇ ਦੁੱਧ ਦਾ ਖੋਆ ਮਿਲੂਗਾ। ਦੇਖ ਸਕਦੇ ਹੋ ਬਾਈ ਦੇ ਘਰ ਦੀਆਂ ਮੱਝਾਂ ਨੇ, ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਮੱਝਾਂ ਵਾਲਾ ਕੰਮ ਕਰਦੇ ਨੂੰ ਤੁਹਾਨੂੰ?
ਆਪਾਂ ਨੂੰ ਹੋ ਗਏ ਜੀ ਦਸ ਸਾਲ ਜੀ।
ਦਸ ਸਾਲ ਮੱਝਾਂ ਦਾ ਨਾ।
ਹਾਂਜੀ।
ਠੀਕ ਆ। ਕੁਆਂਟਲ ਦੁੱਧ ਹੋ ਜਾਂਦਾ ਆਪਣੇ ਕੋਲੇ?
ਹਾਂਜੀ ਹਾਂਜੀ, ਵੱਧ ਵੀ ਹੋ ਜਾਂਦਾ, ਤੁਸੀਂ ਕਾਊਂਟਰ ਮੰਨ ਕੇ ਚੱਲੋ ਜੀ, ਉਹਦਾ ਆਪਣੇ ਕੋਲ ਕਾਊਂਟਰ ਇੱਕ ਦਸ ਕਿਲੋ ਉੱਪਰ ਵੀ ਹੋ ਜਾਂਦਾ, ਵੀਹ ਵੀ ਹੋ ਜਾਂਦਾ ਜੀ, ਕਾਊਂਟਰ ਮੰਨ ਕੇ ਚੱਲੋ ਲਗਭਗ।
ਠੀਕ ਆ। ਹੁਣ ਨਾ ਆਪਾਂ ਜਿਵੇਂ ਦੇਖਿਆ ਹੈਗਾ ਪਿੰਡਾਂ 'ਚ ਮੱਝਾਂ ਰੱਖਣੀਆਂ ਬੰਦ ਕਰਤੀਆਂ।
ਹਾਂਜੀ।
ਕਾਰਨ ਕੀ ਹੈ ਯਾਰ ਉਹ?
ਵਿੱਚ ਬਾਅਦ ਖੇਈ ਕਰਦੇ ਜੀ, ਸਾਹ ਸਮਾਈ ਔਖਾ ਜੀ ਥੋੜਾ ਜਿਹਾ ਜ਼ਿਆਦਾ ਉਹ ਕਰਦੇ ਆ, ਗੋਹੇ ਕੂੜੇ ਸਿੱਟਣਾ, ਹੁਣ ਸਾਡੇ ਬੁੜੀਆਂ ਆਪਦੇ ਉਹ ਕਰਦੇ ਆ।
ਠੀਕ ਆ।
ਜੇ ਆਪਾਂ ਮੰਨ ਕੇ ਚਲੋ ਕੋਈ ਬੰਦਾ ਰੱਖਦੇ ਆ ਕੋਈ ਇਹਨਾਂ 'ਚ, ਫਿਰ ਤੂੰ ਪਤਾ ਵੀ ਘਾਟੇ ਦਾ ਪੰਜ ਬਣ ਜਾਂਦਾ ਜੀ।
ਸਹੀ ਗੱਲ ਹੈ ਨਾ।
ਹਾਂਜੀ।
ਮੁਨਾਫਾ ਨਹੀਂ ਹੁੰਦਾ ਯਾਨੀ ਕਿ ਉਹਨਾਂ ਦੇ ਵਿੱਚ ਦੇਖਿਆ ਜਾਵੇ ਤਾਂ ਨਾ।
ਹਾਂਜੀ ਹਾਂਜੀ, ਆਪ ਮੰਨ ਕੇ ਚੱਲ ਕੇ ਤਾਂ ਹੱਥ ਦੀ ਕਮਾਈ ਕਰਕੇ ਫੇਰ ਮਾੜਾ ਮੋਟਾ ਕੁਛ ਬਚਦਾ ਕੋ ਦੁੱਧ ਉਹਨਾਂ ਰੇਟ ਨਹੀਂ ਹੈਗਾ ਬਾਕੀ ਕਿੰਨੀ ਆਪਣੀ ਮਿਹਨਤ ਹੁੰਦੀ ਹੈ ਜੀ।
ਉਹਨਾਂ ਰੇਟ ਵੀ ਨਹੀਂ ਸਹੀ ਗੱਲ ਆ ਨਾ। ਬਾਜ਼ਾਰ 'ਚ ਤਾਂ ਖੋਆ ਮੱਲਾ ਦਾ ਕੁਆਂਟਲਾਂ ਦੇ ਕੁਆਂਟਲ ਪਿਆ ਹਨਾ।
ਹਾਂਜੀ।
ਕਿੱਥੋਂ ਆਉਂਦਾ ਇੰਨਾ ਖੋਆ ਬਈ? ਦੁੱਧ ਤਾਂ ਉਹਨਾਂ ਹੈ ਨਹੀਂ ਮੈਨੂੰ ਲੱਗਦਾ।
ਆਈ ਦੁੱਧ ਦਾ ਉਹਨੇ ਪਤਾ ਪਰ ਹੈ ਨਹੀਂ ਵੀਰੇ, ਵਿੱਚ ਬਹੁਤ ਜਾਲੀ ਦੁੱਧ ਤਿਆਰ ਕਰੀ ਜਾਂਦੇ ਆ।
ਹਾਂਜੀ।
ਹਨਾ, ਆਪਾਂ ਨੂੰ ਰੋਜ਼ਾਨਾ ਚੀਜ਼ ਨਹੀਂ ਮਿਲਦੀ।
ਨਹੀਂ ਮਿਲਦੀ।
ਹਾਂ, ਇੱਕ ਬਸ ਆਪਾਂ ਨੂੰ ਸਰਦਾ ਨਹੀਂ ਲੈ ਤਾਂ ਜ਼ਰੂਰ ਲੈਣੇ ਬਾਜ਼ਾਰਾਂ ਚੋਂ, ਪਰ ਉਹ ਗੱਲ ਨਹੀਂ ਹੈਗੀ।
ਹਾਂ, ਅਸਲੀ ਮਿਲਦਾ ਨਹੀਂ ਬਾਈ, ਕਰੀਏ ਕੀ ਹੁਣ ਭਰਾਵਾ ਵੀਰੇ, ਇੱਕ ਤਰ੍ਹਾਂ ਦੀ ਮਜਬੂਰੀ ਆ।
ਹਾਂ, ਜਾਂ ਬਸ ਆਪਾਂ ਨੂੰ ਸਰਦਾ ਹੈ ਨਹੀਂ, ਲੈਣਾ ਪੈਂਦਾ ਜੀ।
ਲੈਣਾ ਪੈਂਦਾ ਨਾ। ਸਹੀ ਗੱਲ ਆ ਬਈ ਨਾ। ਤੇ ਆਪਾਂ ਇਹ ਕਦਮ ਚੱਕਿਆ ਨਾ, ਵਧੀਆ ਕਦਮ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਉਹਨਾਂ ਦੁੱਧ ਚ ਕਿਵੇਂ ਆਪਾਂ ਡੈਰੀ ਚ ਪਾਉਣਾ ਵਾਪਸ, ਸਾਨੂੰ ਐ ਵੀ ਆਪਦਾ ਖੋਆ ਤਿਆਰ ਕਰਕੇ ਵੇਚਣਾ ਦਾ ਦੁੱਧ, ਨਾਲ ਨੂੰ ਫਾਇਦਾ ਨਾ ਆਪ ਨੂੰ ਪਸ਼ੂ ਥੋੜੀ ਘਣੀ ਆਮਦਨ ਹੋਵੇ ਜੀ।
ਆਮਦਨ ਹੋਵੇ, ਸਹੀ ਗੱਲ ਨਾ। ਉਦਾਂ ਤਾਂ ਆਮਦਨ ਹੈ ਨਹੀਂ ਦੇਖਿਆ ਜਾਵੇ ਨਾ ਇਹਦੇ।
ਹਾਂ ਜੀ, ਖਰਚਾ ਬਹੁਤ ਪੈ ਜਾਂਦਾ ਜੀ। ਖਾਲੀ ਲਾ ਲਓ, ਪਹਿਲਾਂ ਤੁਸੀਂ ਬਾਰਾਂ ਸੌ ਦੀ ਬੋਰੀ ਚ ਮੰਨ ਕੇ ਚਲੋ ਅਠਾਰਾਂ ਸੌ ਤੇ ਸੋਲਾਂ ਸੌ ਤੇ ਗੱਲ ਵਗ ਗਈ ਜੀ।
ਠੀਕ ਹੈ ਜੀ।
ਐ ਉਹਨਾਂ ਦੁੱਧ ਦਾ ਰੇਟ ਮਿਲ ਨਹੀਂ ਰਿਹਾ ਜੀ।
ਸਹੀ ਗੱਲ ਆ, ਮਿਲ ਨਹੀਂ ਰਿਹਾ। ਗੁਰਚਰਨ ਭਾਈ, ਗੱਲ ਆ ਗਈ ਜਿਵੇਂ ਹੁਣ ਤੁਹਾਨੂੰ ਪਿੰਡ ਵਾਲੇ ਨਹੀਂ ਐਵੇਂ ਯਾਰ ਕਹਿਣਗੇ ਵੀ ਯਾਰ ਤੁਸੀਂ ਬਿਨਾਂ ਖੋਆ ਵੇਚਿਆ ਕਰੋਗੇ ਯਾਰ?
ਨਾ ਜੀ, ਐਂ ਦਾ ਕੋਈ ਕੋਈ ਉਹ ਨਹੀਂ ਆਪਾਂ ਨੂੰ ਤਾਂ ਜੀ।
ਫਿਰ ਵੀ ਯਾਰ ਹੁੰਦਾ ਤਾਂ ਹੈਗਾ, ਪਿੰਡ ਵਾਲੇ ਤਾਂ ਕਹਿਣਗੇ ਨਾ।
ਨਹੀਂ ਜੀ, ਹੁਣ ਐਂ ਜੀ ਸਾਰਾ ਦਿਨ ਖੱਪਦੇ ਆ ਜੀ ਪਸ਼ੂਆਂ 'ਚ, ਆਪਾਂ ਨੂੰ ਐਂ ਵੀ ਆਮਦਨ ਹੋਵੇ ਫੇਰ ਹੀ ਫਾਇਦਾ ਜੀ।
ਫੇਰ ਹੀ ਫਾਇਦਾ ਨਾ।
ਹਾਂਜੀ, ਐਂ ਹੁਣ ਪਿੰਡਾਂ ਦਾ ਬਹੁਤ ਕੁਝ ਕਹਿੰਦੇ ਹੈਗਾ, ਐਂ ਊਂ ਖੱਪੀ ਜਾਂਦੇ ਤੁਸੀਂ, ਐਂ ਕਰਦੇ ਹੋ।
ਬਹੁਤ ਕੁਛ ਅੱਛਾ।
ਹਾਂ।
ਠੀਕ ਆ, ਸਹੀ ਗੱਲ ਆ ਬਈ ਹਨਾ, ਜਾਣੀ ਕਿ ਲੋਕਾਂ ਤੋਂ ਬਿਨਾਂ ਪਰਾਂ ਹੋ ਕੇ ਚੱਲਣਾ ਪੈਂਦਾ ਨਾ ਇੱਕ ਵਾਰ ਜਾਂ ਆਪਦਾ ਘਰ ਚਲਾਉਣ ਵਾਸਤੇ।
ਹਾਂਜੀ, ਹਾਂਜੀ ਹਾਂਜੀ।
ਸਹੀ ਗੱਲ ਆ ਨਾ, ਆਪਦਾ ਘਰ ਦੇਖਣਾ ਪੈਂਦਾ ਹੈਗਾ ਬਾਈ। ਦੇਖ ਸਕਦੇ ਹੋ ਇੱਧਰ ਖੋਆ ਜਿਹੜਾ ਨਿਕਲ ਰਿਹਾ ਹੈਗਾ, ਬੇਬੇ ਲੱਗੀ ਪਈ ਆ ਖੁਰਚਣਾ ਮਾਰਨ। ਬੇਬੇ ਨਾਲ ਗੱਲਬਾਤ ਕਰਦੇ ਆ ਨਾ ਆਪਾਂ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ ਆ ਬੇਬੇ?
ਹਾਂ ਪੁੱਤ, ਠੀਕ ਆ।
ਠੀਕ ਆ। ਖੋਏ ਵਾਲਾ ਕੰਮ ਤੋਰ ਲੈ ਫਿਰ ਹੈਂ ਬੇਬੇ?
ਹਾਂ ਵੀਰੇ, ਫਿਰ ਖੋਇਆ ਤੋਰ ਲੈ ਪੁੱਤ।
ਤੁਸੀਂ ਆਪ ਹੀ ਤਿਆਰ ਕਰਿਆ ਕਰੋ ਖੋਆ ਸਾਰਾ?
ਆਪ ਹੀ ਕਰਦਾ ਪੁੱਤ ਤਿਆਰ ਅਸੀਂ।
ਠੀਕ ਆ, ਪੂਰਾ ਸਾਥ ਦਿਓਗੇ ਮੁੰਡੇ ਦਾ ਫਿਰ ਹੈਂ ਬੇਬੇ?
ਹਾਂ ਪੁੱਤ, ਹਾਂ, ਜਿੰਨੀ ਕੁ ਪਹੁੰਚ ਆਪਦੀ ਉਹਨਾਂ ਕੁ ਸਾਥ ਦੇਵਾਂਗੇ।
ਸਹੀ ਗੱਲ ਆ ਨਾ, ਦੇਣਾ ਚਾਹੀਦਾ ਨਾ।
ਹਾਂ ਹਾਂ ਪੁੱਤ, ਹੋਰ ਇਹੀ ਫਿਰ।
ਸਹੀ ਗੱਲ ਹੈਗੀ।
ਉਹ ਤਾਂ ਫਿਰ ਆਪਾਂ ਨੂੰ ਕਿੱਤਾ ਨਹੀਂ ਬਈ, ਇਹੀ ਕੰਮ ਆ।
ਠੀਕ, ਇਹੀ ਕੰਮ ਆ, ਮੱਝਾਂ ਮੁੱਝਾਂ ਦਾ ਕੰਮ ਕਰਦੇ ਠੀਕ ਆ।
ਹਾਂ ਪੁੱਤ, ਇਹੀ ਕੰਮ।
ਲਓ ਜੀ ਬਾਈ, ਖੋਆ ਬਣ ਰਿਹਾ ਹੈਗਾ, ਇਹਦੇ ਨੇ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ ਹਨਾ। ਗੁਰਚਰਨ ਬਾਈ, ਇੱਕ ਗੱਲ ਹੋਰ ਆ ਨਾ।
ਹਾਂਜੀ।
ਫੈਮਿਲੀ ਫੁੱਲ ਨਾਲ ਆਪਣੇ?
ਹਾਂਜੀ ਹਾਂਜੀ, ਪੂਰਾ ਸਾਥ ਦਿੰਦੇ ਆਪਣੇ।
ਪੂਰਾ ਸਾਥ ਦਿੰਦੇ ਆ। ਠੀਕ ਆ, ਕਿਤੇ ਕੱਲਾ ਤਾਂ ਨਹੀਂ ਖੱਪੀ ਜਾਂਦਾ ਕਿਤੇ?
ਨਾ ਨਾ, ਕੋਈ ਚੱਕਰ ਨਹੀਂ ਜੀ। ਹੁਣ ਕਿਵੇਂ ਕਈ ਵਾਰ ਨਹੀਂ ਘਰੇ ਹੁੰਦੇ, ਧਾਰਾਂ ਵੱਲ ਆਪਾਂ ਨੂੰ ਕੋਈ ਫਿਕਰ ਨਹੀਂ ਜੀ।
ਠੀਕ ਹੈ, ਫਿਕਰ ਨਹੀਂ ਕੋਈ ਹਨਾ।
ਹਾਂਜੀ, ਕੋਈ ਫਿਕਰ
ਠੀਕ ਆ। ਦੁੱਧ ਕਿੰਨਾ ਕੁ ਆਪਣੀ ਮੱਝਾਂ ਥੱਲੇ?
ਆਪਣਾ ਹੈਗਾ ਜੀ ਕਾਊਂਟਰ ਮੰਨ ਕੇ ਚੱਲੋ ਜੀ, ਉਹਦਾ ਕਾਊਂਟਰ ਇੱਕ ਦਸ ਕਿਲੋ ਵੀ ਹੋ ਜਾਂਦਾ, ਵੀਹ ਕਿਲੋ ਵੀ, ਚੱਲ ਕੇ ਤੋਕੜਾ ਸੁੱਕਾ ਪਸ਼ੂ ਘੱਟ ਵੱਧ ਹੋ ਜਾਂਦਾ, ਕਾਊਂਟਰ ਦਾ ਮੰਨ ਕੇ ਚੱਲ ਨਿੱਤ ਆਪਾਂ ਹੁੰਦੀ ਹੁੰਦਾ ਜੀ।
ਠੀਕ ਹੈ ਜੀ। ਖੁਰਾਕ ਕਿਹੜੀ ਆ ਮੱਝਾਂ ਦੀ?
ਖੁਰਾਕ ਜੀ ਆਪਾਂ ਦਾ ਫੀਡ ਵਰਤ ਰਹੇ ਹਾਂ।
ਰੰਧਾਵਾ ਫੀਡ ਵਰਤ।
ਹਾਂਜੀ।
ਠੀਕ ਆ। ਖੋਆ ਆਪਾਂ ਕਿੱਥੇ ਤੱਕ ਪਹੁੰਚਾ ਦਾਂਗੇ?
ਆਪਾਂ ਜੀ ਪਹੁੰਚ ਆਪ ਤਾਂ ਜੀ ਪੰਜਾਹ ਸੱਠ ਕਿਲੋਮੀਟਰ ਤੱਕ ਕਰ ਸਕਦੇ ਜੀ।
ਠੀਕ ਆ।
ਕਿਉਂ ਐਂ ਜੀ ਫਿਰ ਕੰਮ ਕੰਮਾਂ ਕਰਕੇ ਆਪ ਤੁਹਾਨੂੰ ਵਧੀਆ ਜੀ।
ਠੀਕ ਆ।
ਹਾਂਜੀ, ਪੰਜਾਹ ਕਿਲੋਮੀਟਰ ਤੱਕ ਆਪਾਂ ਉਹ ਕਰ ਸਕਦੇ ਹਾਂ।
ਠੀਕ ਆ ਜੀ। ਰੇਟ ਫਿਰ ਕੀ ਹੋਊਗਾ, ਕਿ ਹਜੇ ਕੱਢੋਗੇ ਰੇਟ ਵੀ ਕਿੰਨਾ ਪੈਂਦਾ ਹੈਗਾ?
ਰੇਟ ਆਪਾਂ ਜੀ ਛੇ ਸੌ ਰੱਖਦੇ ਜੀ, ਕੋਈ ਇਕੱਠਾ ਲੈਣਾ ਜੀ ਆਪਾਂ ਸਾਢੇ ਪੰਜ ਸੌ ਰੁਪਿਆ।
ਹਾਂਜੀ।
ਜੇ ਮੰਨ ਕੇ ਕਿਲੋ ਲੈਣਾ ਛੇ ਸੌ ਤੱਕ।
ਠੀਕ ਆ, ਬਾਜ਼ਾਰ ਵਾਲਾ ਰੇਟ ਜੀ, ਯਾਨੀ ਕਿ ਕੋਈ ਜ਼ਿਆ- ਉਹ ਨਹੀਂ ਜ਼ਿਆਦਾ ਫਰਕ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਨਾ, ਮਿਲਾਵਟ ਤਾਂ ਨਹੀਂ ਹੋਊਗੀ?
ਨਾ ਜੀ, ਕੋਈ ਵੀ ਮਿਲਾਵਟ ਹੋਊ, ਕੋਈ ਵੀ ਪ੍ਰਕਾਰ ਦੀ ਮਿਲਾਵਟ ਆਪਾਂ ਦਸ ਹਜ਼ਾਰ ਰੁਪਏ ਨਾਮ ਕੋਈ ਵੀ ਕੁਛ ਵੀ ਇੱਕ ਚੀਜ਼ ਦੀ ਕੱਢਦੇ ਜੀ।
ਠੀਕ ਆ, ਗਾਰੰਟੀ ਹੈ ਯਾਨੀ?
ਹਾਂਜੀ ਹਾਂਜੀ, ਪੂਰੀ ਗਾਰੰਟੀ ਹੈ ਜੀ।
ਠੀਕ ਆ।
ਹਾਂਜੀ।
ਟੇਸਟ ਕਿੱਦਾਂ ਦਾ ਰਹੂਗਾ?
ਟੈਸਟ ਕਰਾਇਆ ਜਾ, ਟੈਸਟ ਪੂਰਾ ਵਧੀਆ ਜੀ।
ਜੀ।
ਮੰਨ ਕੇ ਚਲੋ ਆਪਾਂ ਤੋਂ ਆ ਕੇ ਬੰਦਾ ਲਵੇ ਬਹਿ ਕੇ ਵੀ ਕਢਾ ਸਕਦਾ ਕੋਈ।
ਲਵੇ ਬਹਿ ਕੇ।
ਹਾਂਜੀ, ਆਪਾਂ ਨੂੰ ਕੋਈ ਚੱਕਰ ਨਹੀਂ ਗਾ।
ਲਓ ਜੀ ਬਾਈ ਜੀ, ਯਾਨੀ ਕਿ ਐਡੀ ਵੱਡੀ ਆਫਰ ਆ ਵੀ ਤੁਸੀਂ ਇੱਥੇ ਆਓ, ਲਵੇ ਬੈਠ ਕੇ ਖੋਆ ਕਢਵਾ ਕੇ ਲੈ ਕੇ ਜਾ ਸਕਦੇ ਹੋ ਬਾਈ ਤੋਂ, ਪਿੰਡ ਕਾਲੇ ਕੇ ਆ ਗਿਆ ਨਾ?
ਹਾਂਜੀ ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ ਨਾ।
ਹਾਂਜੀ
ਯਾਨੀ ਕਿ ਤੁਸੀਂ ਕਰ ਦੋਗੇ ਪੰਜਾਹ ਸੱਠ ਕਿਲੋਮੀਟਰ ਦੇ ਅੰਦਰ ਅੰਦਰ ਤਾਂ ਤੁਸੀਂ ਭੇਜ ਦੋਗੇ ਨਾ?
ਹਾਂਜੀ ਹਾਂਜੀ, ਇੱਥੇ ਤੱਕ ਪਹੁੰਚ ਕਰ ਸਕਦੇ ਜੀ।
ਠੀਕ ਠੀਕ ਆ। ਲਓ ਜੀ, ਆਪਾਂ ਫੈਮਿਲੀ ਨਾਲ ਵੀ ਗੱਲਬਾਤ ਕਰ ਦਿਆਂਗੇ, ਕਿਉਂਕਿ ਫੈਮਿਲੀ ਨਾਲ ਫੁੱਲ ਸਪੋਰਟ ਦੇ ਵਿੱਚ ਹੈਗਾ। ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਠੀਕ ਹੋ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਕਿਵੇਂ ਲੱਗਿਆ ਆਪਣਾ ਕੰਮ ਜੀ ਇਹ ਤੁਹਾਨੂੰ, ਵੀ ਕਿਵੇਂ ਕਰਨਾ ਚਾਹੀਦਾ ਜੀ?
ਸਾਨੂੰ ਬਸ ਵੀਰੇ ਐਂ ਆ ਵੀ ਦੇਖਦੇ ਹਾਂ ਆਪਾਂ ਖੋਆ ਵੀ ਕਿੰਨੀ ਕੁ ਸਪੋਰਟ ਕਰਦੇ ਆ ਲੋਕ, ਵੀ ਆਪਾਂ ਪੰਜਾਬੀ ਹੋ ਕੇ ਵੀ ਆਪਾਂ ਖੋਏ ਦਾ ਕੰਮ ਕਰਦੇ ਆ, ਵੀ ਕਿੰਨੀ ਕੁ ਸਪੋਰਟ ਮਿਲੂਗੀ।
ਹਾਂਜੀ ਹਾਂਜੀ।
ਦੇਖਦੇ ਆ ਵੀਰੇ, ਦੇਖਦੇ ਆ ਕਿੰਨਾ ਕੁ ਮਿਲਦਾ ਸੰਯੋਗ।
ਕਿੰਨਾ? ਠੀਕ ਹੈ ਜੀ। ਲਓ ਜੀ ਬਾਈ ਜੀ, ਹੁਣ ਪੰਜਾਬੀਆਂ ਦਾ ਹੱਕ ਬਣਦਾ ਹੈਗਾ, ਕਿਉਂਕਿ ਅਸਲ ਇੱਕ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈਗਾ। ਆਪਾਂ ਨੂੰ ਖੜਨਾ ਚਾਹੀਦਾ ਇੱਕ ਦੇਸੀ ਫੈਮਿਲੀ ਨਾਲ, ਹਨਾ ਜੀ? ਦੇਸੀ ਬੰਦੇ ਆਪਾਂ ਜਾਵਾਂ ਨਾ ਜੀ।
ਹਾਂਜੀ
ਠੀਕ ਹੈ ਜੀ।
ਹਾਂਜੀ ਹਾਂ।
ਆਪਣਾ ਪ੍ਰੋਡਕਟ ਕਿਵੇਂ ਹੋਊਗਾ ਜੀ? ਵਧੀਆ ਹੋਊਗਾ, ਕੁਆਲਿਟੀ ਹੋਊਗੀ?
ਪੂਰਾ ਵੀਰੇ ਇੱਕ ਨੰਬਰ, ਜੇ ਕੋਈ ਵੀ ਵਿੱਚ ਮਿਲਾਵਟ ਹੋਵੇ ਆਪਾਂ ਨਾਮ ਰੱਖਿਆ ਜਿਹੜਾ ਦਵਾਂਗੇ ਦਸ ਹਜ਼ਾਰ ਰੁਪਈਆ।
ਠੀਕ ਹੈ ਜੀ। ਜੀ ਠੀਕ ਹੈ ਜੀ, ਦਸ ਹਜ਼ਾਰ ਰੁਪਏ ਇਨਾਮ।
ਹਾਂ।
ਲਓ ਜੀ, ਤੁਸੀਂ ਆ ਕੇ ਮਿਲਾਵਟ ਸਾਬਤ ਕਰ ਦਿਓ, ਦਸ ਹਜ਼ਾਰ ਰੁਪਏ ਇਨਾਮ ਮਿਲੂਗਾ ਤੁਹਾਨੂੰ, ਹਨਾ ਜੀ? ਠੀਕ ਹੈ
ਹਾਂਜੀ
ਹਾਂਜੀ ਹਾਂਜੀ
ਜੀ।
ਹਾਂਜੀ ਹਾਂਜੀ।
ਲਓ ਜੀ ਬਾਈ, ਚਲੋ ਠੀਕ ਹੈ ਚਰਨ ਬਾਈ, ਧੰਨਵਾਦ ਕਰਦਾ।
ਹਾਂਜੀ।
ਤੇ ਲਓ ਜੀ ਬਾਈ, ਜੇ ਕਿਸੇ ਵੀ, ਹਾਂਜੀ,
ਇੱਕ ਆਪਾਂ ਗਾ- ਗਾਜਰ ਪਾਕ ਕਦੇ ਕਿਸੇ ਨੇ ਤਿਆਰ ਕਰਾਉਣਾ, ਉਹ ਵੀ ਆਪਾਂ ਕਰਕੇ ਦੇਵਾਂਗੇ।
ਗਾਜਰ ਵਾਲਾ ਵੀ ਤਿਆਰ ਕਰ ਦੋਗੇ?
ਹਾਂਜੀ ਹਾਂਜੀ, ਗਾਜਰ ਪਾਕ
ਹੋਰ ਕਿਹੜਾ ਕਿਹੜਾ ਤਿਆਰ ਕਰ ਦੋਗੇ ਨਾਲ ਇਹਦੇ ਫਿਰ?
ਬਾਈ ਕਿਵੇਂ ਗਾਜਰ ਪਾਕ, ਬਾਕੀ ਲੋਕਾਂ ਦੇ ਸਹਿਯੋਗ ਦੇ ਹਿਸਾਬ ਨਾਲ ਜੋ ਦੇਖਾਂਗੇ ਆਪਾਂ।
ਠੀਕ ਆ, ਜਿਵੇਂ ਕਹਿਣਗੇ ਉਵੇਂ ਦੇ ਉਵੇਂ ਆਪਾਂ ਤਿਆਰ ਕਰੀ ਜਾਵਾਂਗੇ ਨਾਲ ਨਾਲ ਨਾ।
ਹਾਂਜੀ, ਕਿਵੇਂ ਆਪਾਂ ਲੋਕਾਂ, ਹਾਂਜੀ ਹਾਂਜੀ, ਕਿਵੇਂ ਆਪਾਂ ਨੂੰ ਲੋਕਾਂ ਦੇ ਹੋਏ ਸਹਿਯੋਗ ਆਪਾਂ ਨੂੰ ਮਿਲਿਆ ਜੀ, ਉਸ ਹਿਸਾਬ ਨਾਲ ਆਪਾਂ ਕੋਈ ਨਾ ਹੱਲ ਕਰਾਂਗੇ ਜੀ।
ਠੀਕ ਆ, ਹੱਲ ਕਰਦੇ ਰਹਾਂਗੇ।
ਹਾਂਜੀ ਹਾਂਜੀ
ਲਓ ਜੀ ਬਾਈ ਜੀ, ਤੁਸੀਂ ਕਿਹੋ ਜਿਹਾ ਵੀ ਪ੍ਰੋਡਕਟ ਤਿਆਰ ਕਰਵਾਉਣਾ ਹੋਵੇ ਖੋਏ ਦਾ ਤਾਂ ਬਾਈ ਜੀ ਤੁਹਾਨੂੰ ਕਰਕੇ ਦੇਣਗੇ। ਬਸ ਹੁਣ ਪੰਜਾਬੀ ਦਾ ਹੱਕ ਬਣਦਾ ਵੀ ਵੀਡੀਓ ਸ਼ੇਅਰ ਕਰ ਦਿਓ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਇੱਕ ਆਮ ਜ਼ਿਮੀਦਾਰ ਬਾਈ ਨੂੰ ਵੀ ਆਪਣੇ ਕੰਮ ਦੇ ਵਿੱਚ ਸਪੋਰਟ ਮਿਲੇ। ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ, ਧੰਨਵਾਦ ਵੀਰੇ ਤੁਹਾਡਾ, ਧੰਨਵਾਦ ਵੀਰ ਦਾ।
ਧੰਨਵਾਦ ਬਾਈ ਜੀ।